ਦਲਜੀਤ ਦਸਾਂਜ ਜਦੋਂ ਵੀ ਕੋਈ ਵੀਡੀਓ ਪਾ ਦਿੰਦਾ سوشل ਮੀਡੀਆ ਤੇ ਵਾਇਰਲ ਹੋ ਜਾਂਦੀ ਆ ਅਮਬਾਨੀਆਂ ਦੇ ਵਿਆਹ ਚ ਗਿਆ ਤਾਂ ਉੱਥੇ ਵੀ ਜਿਹੜੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ ਉਹਨਾਂ ਦੇ ਉੱਤੇ ਬੋਲ ਕੇ ਬੀਓ ਕਰਕੇ ਬੜੀ ਸੋਹਣੀ ਤਰੀਕੇ ਦੇ ਨਾਲ ਐਡਿਟ ਕਰਕੇ ਪਾਈ ਆ ਵੀਡੀਓ ਤੇ ਹਾਸੇ ਮਜ਼ਾਕ ਦੇ ਵਿੱਚ ਗੱਲਾਂ ਕੀਤੀਆਂ ਨੇ ਜਿਹੜੀਆਂ ਛੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਪਹਿਲਾਂ ਵੀਡੀਓ ਦਿਖਾਉਣੇ ਆ ਵੀਡੀਓ ਨੂੰ ਪਹਿਲਾਂ ਲਾਈਕ ਕਰਕੇ ਸ਼ੇਅਰ ਕਰਦੇ ਤੇ ਕਮੈਂਟਾਂ ਚ ਆਪਣੀ ਰਾਏ ਜ਼ਰੂਰ ਦਿਓ ਕਿ ਜਿਹੜੇ ਕਹਿੰਦੇ ਸੀ ਨਾ ਦਲਜੀਤ ਐਮੀ ਵਾਗਿਆ ਉੱਥੇ ਵਿਆਹ ਤੇ ਦਲਜੀਤ ਨੇ ਜਿਹੜੀ ਗੱਲਾਂ ਕਹੀਆਂ ਹੁਣ ਸਾਨੂੰ ਗੱਲਾਂ ਕੀ ਕਈਆਂ ਨੇ ਆ ਵੀਡੀਓ ਸੁਣਦੇ ਆ ਪੂਰੀ ਵੀ ਹਾਸੇ ਮਜ਼ਾਕ ਦੇ ਵਿੱਚ ਕਿਹਨੂੰ ਕਿਹਨੂੰ ਕੀ ਕੀ ਜਵਾਬ ਦਿੰਦਾ ਆ ਉਹ ਦੇਖਦੇ ਆ ਪੂਰੀ ਵੀਡੀਓ ਇਹ ਜਿਹੜੀ ਉਹਨਾਂ ਨੇ ਬਲੌਗ ਦੇ ਵਿੱਚ ਪਾਈ ਆ ਲੈ ਬਈ ਬੰਨ ਕੇ ਪੋਚਵੀਆਂ ਪੱਗਾ ਮੁੰਡੇ ਛਾ ਗਏ ਓਏ ਉਹ ਵਹਿ ਗਿਆ ਇਧਰ ਨੂੰ ਮੂੰਹ ਕਰ ਲਾ ਆ ਪੰਜਾਬੀ ਆ ਗਏ ਓ ਆ ਦੇਖੋ ਅਨੰਤ ਵੀਰੇ ਸਾਸਰੀ ਕਾਲ ਲੈ ਵੇ ਕਰੀਨਾ ਕਪੂਰ ਨੇ ਲੰਬੀ ਬਾਹ ਕੱਢ ਕੇ ਚੱਕਦੀ ਬੋਲੀ ਉਧਰ ਕ੍ਰਿਸ਼ਮਾ ਕਪੂਰ ਕਹਿੰਦੀ ਦਸਾਂਜਾ ਵਾਲਿਆ ਹੌਲੀ ਹੌਲੀ ਲੈ ਵੇ ਕਿਆਰਾ ਕਟਰੀਨਾ ਕਹਿੰਦੀ ਆ ਡੂ ਯੂ ਨੋ ਡੂ ਯੂ ਨੋ ਔਰ ਦਸਾਂਜਾ ਵਾਲਾ ਕਹਿੰਦਾ ਬੇਬੀ ਆਈ ਨੋ ਆਈ ਨੋ ਔਰ ਰੀਆ ਜੀ ਹੈਪੀ ਬਰਥਡੇ ਲੈ ਵੇ ਦਸਾਂਜਾ ਵਾਲੇ ਨੇ ਸੁਰ ਚੱਕਤੇ ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫਿਰ ਪੱਬ ਚੱਕਤੇ ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ ਉਧਰ ਦਸਾਂਜਾ ਵਾਲਾ ਨਹੀਂ ਭੰਗੜਾ ਪਾਉਣਾ ਹਟਦਾ ਤੇ ਸੈਬ ਬਾਈ ਦਾ ਮੁੰਡਾ ਕਹਿੰਦਾ ਕਰਦਾ ਕਿ ਬਹੁਤੀ ਕੀ ਹੋ ਗਿਆ ਔਖਾ ਤੇਲਾ ਫੋਟੋ ਬਣਾ ਲੈ ਰੀਲ ਬਾਈ ਆ ਲੈ ਬਾਈ ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ ਆ ਗਏ ਨੇ ਆ ਜੱਫੀਆਂ ਪੈ ਗਈਆਂ ਓਏ ਹਾਏ ਓਏ ਦਸਾਂਝ ਆ ਲਿਆ ਪੈ ਗਈਆਂ ਜੱਫੀਆਂ ਚੱਲ ਠੀਕ ਹੈ ਆ ਲੈ ਅ ਵੀ ਬਾਜ ਬਾਹ ਪੈ ਗਈਆਂ ਨੱਚ ਰਹੇ ਆ ਆ ਬਹੁਤ ਵਧੀਆ ਮਾਹੌਲ ਬਣਿਆ ਬੱਲੇ ਤੇਰੇ ਪੰਜਾਬੀ ਮੁੰਡੇ ਛਾ ਗਏ ਓਏ ਆ ਤੇਰੀ ਕਰਦੇ ਆਗੇ ਵੱਟ ਆ ਵੇ ਤੀਨਾ ਜੀ ਕਹਿੰਦੇ ਆ ਚੱਕ ਚੁੰਮਾ ਪਤਾ ਨਹੀਂ ਬੀਰ